ਹੁਣ ਖਬਰ ਸਮਰਾਲਾ ਤੋਂ। ਸਮਰਾਲਾ ਦੇ ਵਿੱਚ ਦਿਨ ਦਹਾੜੇ ਇੱਕ ਸੁਨਿਆਰੇ ਦੇ ਦੁਕਾਨ ਤੇ ਹੋਈ ਲੁੱਟ। ਲੁੱਟ ਦਾ ਅਨੋਖਾ ਤਰੀਕਾ, ਗ੍ਰਾਹਕ ਬਣ ਕੇ ਆਇਆ ਲੁਟੇਰਾ ਤਾਂ ਸੋਨੇ ਦੀ ਮੁੰਦੀਆਂ ਦੇਖਣ ਦੇ ਬਹਾਨੇ ਸੋਨੇ ਦੀ ਮੁੰਦੀਆਂ ਦਾ ਡੱਬਾ ਲੈ ਕੇ ਦੁਕਾਨ ਤੋਂ ਹੋ ਗਿਆ ਫਰਾਰ। ਬਾਹਰ ਖੜੀ ਆਪਣੀ Creta ਗੱਡੀ ਦੇ ਵਿੱਚ ਬਹਿ ਕੇ ਫਰਾਰ ਹੋ ਗਿਆ।
ਇਹ ਉਹ ਭੱਜ ਗਿਆ, ਉਹ ਖੜਿਆ ਗੱਡੀ 'ਚ।
ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਪੁਲਿਸ ਜਾਂਚ ਦੇ ਵਿੱਚ ਜੁਟੀ ਹੈ। ਤੁਸੀਂ ਵੀ ਦੇਖੋ ਕੀ ਵਾਪਰਿਆ ਪੂਰਾ ਮਾਮਲਾ।
ਚਾਵਲੀ ਨੂੰ ਜਗ੍ਹਾ ਨਾ।
ਅਰਮਾਨ, ਉਹ ਤੋਂ ਕੁੰਡਾ ਘੁਮਾ ਦੇ ਉੱਪਰੋਂ। ਬੰਦ ਕਰ।
ਯਾਰ ਐਂ ਕਿਵੇਂ ਫੜਾਉਂਦਾ ਹੁੰਦਾ ਕੋਈ? ਫੜਾਉਣਾ ਨਹੀਂ ਚਾਹੀਦਾ ਅੱਜ ਕੱਲ੍ਹ ਤਾਂ ਕੋਈ ਵਿਸ਼ਵਾਸ ਵਾਲੇ ਨੂੰ ਦੇਖ, ਐਂ ਤਾਂ ਪਾ ਹੀ ਨਹੀਂ ਪਾ ਲਈਆਂ ਨੇ। ਹਾਂਜੀ ਹੋਈ ਸਰ। ਸਰ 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 ਹਾਂਜੀ, ਇੱਧਰ KhannaRoad ਤੇ ਆ ਜਾਓ ਸਰ, ਕੋਈ ਬੰਦਨਾ ਜੂਲਰ ਆ। ਇੱਥੋਂ ਉਹ ਪਹਿਲਾਂ ਉਹਨੇ ਗਹਿਣੇ ਦੇਖੇ, ਗਹਿਣੇ ਦੇਖ ਕੇ ਫਿਰ ਉਹ ਡੱਬਾ ਜਿਹਾ ਲੈ ਕੇ ਭੱਜਦਾ ਸੀ। ਮੈਂ ਉੱਥੇ ਪਹੁੰਚ ਗਿਆ ਜੀ। ਬੰਦਨਾ ਸਰ ਜੂਲਰ ਆ, ਜੂਲਰ ਜੂਲਰ KhannaRoad ਤੇ ਜੀ।
ਬੰਧਨ ਜਿਊਲਰ ਬਿਜਲੀ ਦਫ਼ਤਰ ਦੇ ਨਾਲ ਜੀ।
ਹਾਂਜੀ ਹਾਂਜੀ, ਉਹ ਮੈਂ ਫੋਟੋ 'ਚ ਦੇਖ ਰਿਹਾ ਉੱਥੇ ਬੈਠਾ ਜੀ, ਹੁਣੇ ਇਹਨਾਂ ਨੇ ਫੋਨ ਕਰਿਆ ਸੀ ਮੈਂ।
ਨਾ ਨਹੀਂ ਨਹੀਂ।
ਇਹ ਦੇਖਦੇ ਹਾਂ ਰੋਡਾ ਸਰ। ਪੁੱਛਣਾ ਜੀ, ਇਹ ਸਾਰਾ ਕੁਝ ਮੈਂ ਪੁੱਛਣਾ ਸਰ ਨੂੰ, ਮੈਂ ਪਹੁੰਚਿਆ ਜੀ। ਠੀਕ।
ਇਹ ਗੱਡੀ ਮੈਨੂੰ ਲੱਗਦਾ ਟਾੜੇ ਕਢਾਈ ਹੋਊਗੀ ਪਹਿਲਾਂ, ਗੱਡੀ ਟਾੜੇ ਕਢਾਈ ਹੋਣੀ ਇਹਨਾਂ ਨੇ।
ਯਾਰ ਸਰ ਆਪ ਭੇਜ ਭੂਜ ਦੋਗੇ ਤਾਂ ਅਸੀਂ ਕੁਛ ਸਮਝ ਲਈਏ।
ਇਹ ਗੱਡੀ ਮੈਨੂੰ ਲੱਗਦਾ ਟਾੜੇ ਕਢਾਈ ਹੋਊਗੀ ਪਹਿਲਾਂ, ਗੱਡੀ ਟਾੜੇ ਕਢਾਈ ਹੋਣੀ ਇਹਨਾਂ ਨੇ।
ਯਾਰ ਸਰ ਆਪ ਭੇਜ ਭੂਜ ਦੋਗੇ ਤਾਂ ਅਸੀਂ ਕੁਛ ਸਮਝ ਲਈਏ।
ਅਰਮਾਨ, ਉਹ ਤੋਂ ਕੁੰਡਾ ਘੁਮਾ ਦੇ ਉੱਪਰੋਂ। ਬੰਦ ਕਰ।
ਯਾਰ ਐਂ ਕਿਵੇਂ ਫੜਾਉਂਦਾ ਹੁੰਦਾ ਕੋਈ? ਫੜਾਉਣਾ ਨਹੀਂ ਚਾਹੀਦਾ ਅੱਜ ਕੱਲ੍ਹ ਤਾਂ ਕੋਈ ਵਿਸ਼ਵਾਸ ਵਾਲੇ ਨੂੰ ਦੇਖ, ਐਂ ਤਾਂ ਪਾ ਹੀ ਨਹੀਂ ਪਾ ਲਈਆਂ ਨੇ। ਹਾਂਜੀ ਹੋਈ ਸਰ।
ਸਰ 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 ਹਾਂਜੀ, ਇੱਧਰ KhannaRoad ਤੇ ਆ ਜਾਓ ਸਰ, ਕੋਈ ਬੰਦਨਾ ਜੂਲਰ ਆ। ਇੱਥੋਂ ਉਹ ਪਹਿਲਾਂ ਉਹਨੇ ਗਹਿਣੇ ਦੇਖੇ, ਗਹਿਣੇ ਦੇਖ ਕੇ ਫਿਰ ਉਹ ਡੱਬਾ ਜਿਹਾ ਲੈ ਕੇ ਭੱਜ ਗਿਆ। ਮੈਂ ਉੱਥੇ ਪਹੁੰਚ ਗਿਆ ਜੀ। ਬੰਦਨਾ ਸਰ ਜੂਲਰ ਆ, ਜੂਲਰ ਜੂਲਰ KhannaRoad ਤੇ ਜੀ।
ਮੰਦਨ ਜਿਊਲਰ ਬਿਜਲੀ ਦਫ਼ਤਰ ਦੇ ਨਾਲ ਜੀ।
ਹਾਂਜੀ ਹਾਂਜੀ, ਉਹ ਮੈਂ ਫੋਟੋ 'ਚ ਦੇਖ ਰਿਹਾ, ਉੱਥੇ ਬੈਠਾ ਜੀ ਹੁਣੀ ਉਹਨਾਂ ਨੇ ਫੋਨ ਕਰਿਆ ਸੀ ਮੈਂ।
ਨਾ ਨਹੀਂ ਨਹੀਂ।
ਤੇ ਦੇਖਦੇ ਹਾਂ, ਰੋਡਾ ਸਰ। ਪੁੱਛਣਾ ਜੀ, ਇਹ ਸਾਰਾ ਕੁਝ ਮੈਂ ਪੁੱਛਣਾ ਸਰ ਨੂੰ, ਮੈਂ ਪਹੁੰਚਿਆ ਜੀ। ਠੀਕ। ਅੱਜ ਉੱਥੇ ਹੀ ਪਹੁੰਚਦਾ ਮੈਂ, ਦੇਖਦਾ ਮੈਂ ਉੱਥੇ ਕੀ ਗੱਲਬਾਤ ਹੋਈ। ਇਹ KhannaRoad ਤੇ
ਲੰਘੇ ਜਾਣ ਤੋਂ ਬਿੰਦੀ ਮੜੇ ਲੰਘੇ। ਇਹ ਉਹ ਭੱਜ ਗਿਆ, ਉਹ ਗਿਆ ਗੱਡੀ।
ਅੰਦਰ ਕਰਤੀ ਆ। ਚਾਵਲੀ ਨੂੰ ਦੇ ਦੇਣਾ।
ਬਾਈ ਮੜੀ ਚਲਾ ਕੇ ਰੋਕ ਇਹਨੂੰ, ਮੜੀ ਚਲਾ ਕੇ ਅੱਗੇ ਨੂੰ।
ਹੁਣ ਤਾਂ ਜਿਹੜੇ ਮੇਨ ਮੇਨ ਆ, ਉਹ ਤੋਂ ਬਿਨਾਂ ਉਹ ਤੋਂ ਖੋਲਦੇ ਨਹੀਂ ਦਰਵਾਜ਼ੇ, ਲੌਕ ਹੋ ਜਾਂਦੇ ਆਟੋਮੈਟਿਕਲੀ। ਬੰਦਾ ਅੰਦਰ ਆਇਆ ਫਿਰ ਲੌਕ, ਜਦੋਂ ਬਾਹਰ ਜਾਣਾ ਫਿਰ ਲੌਕ, ਜੇ ਖੋਲੂ ਫਿਰ ਖੋਲ੍ਹਣਾ।
ਇਹ ਮਤਲਬ ਏਦਾਂ ਹੀ ਉਦਾਂ ਹੀ ਲੈ ਕੇ ਭੱਜ ਗਿਆ ਨਾ ਬੇਅਰੰਗ।
ਪਚਾਸੀ ਪਚਾਸੀ
ਪਚਾਸੀ ਪੀਵੀ ਦਸ।
ਪੀਬੀ ਦਸ। ਅੱਗੇ ਪੀਬੀ ਦਸ।
ਬਣਾ ਲਿਆ ਤੂੰ?
ਮਾਰਾ ਇਹਨੇ ਪਤਾ ਨਹੀਂ ਕੀ ਗੱਲ ਹੋਈ, ਮੈਂ ਫਿਰ ਮੈਂ।
ਹਾਂ ਸਰ, ਇੱਕ ਸੁਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ KhannaRoad ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, Creta ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, ਤਿੰਨ ਚਾਰ ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ, ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਸਰ ਮੁੱਢਲੀ ਸਰ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ, ਉਸ ਨੇਚਰ ਦਾ ਬੰਦਾ ਇਹ। ਫਲ
ਸਰ, ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ, ਪਚਾਸੀ ਜ਼ੀਰੋ ਤਿੰਨ ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।
ਕੀ ਨਾਮ ਵੀ ਤੁਹਾਡਾ?
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ ਵੀਰੇ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ, ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾਂ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ, ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਕੋਈ ਹਥਿਆਰ ਵੀ ਸੀ? ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਕੁਛ ਨਹੀਂ ਦਿਖਾਇਆ?
ਨਾ ਨਾ, ਦਿਖਾਇਆ ਕੁਛ ਨਹੀਂ।
ਤੇ ਪੁਲਿਸ
ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ। ਬਾਰਾਂ ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ ਬਾਰਾਂ ਰਿੰਗਾਂ।
ਪੂਰਾ ਡੱਬਾ ਲੈ ਕੇ
ਹਾਂਜੀ।
ਸੀ।
मंजेश कुमार।
ਕੀ ਨਾਮ ਹੈ ਤੁਹਾਡਾ?
मंजेश कुमार सर।
ਕਦੋਂ ਦੀ ਗੱਲ ਹੈ ਇਹ?
जी, दस बीस मिनट हो गए सर।
अच्छा, क्या मामला हुआ, कौन आया था?
नहीं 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 चिन्ह रहे सर। आए हुए थे, रिंग दिखाए हैं, रिंग लेकर भाग गए हैं।
हम्म।
मैंने गड्डी खोली है, खोल नहीं पाए हैं।
हम्म।
लॉक करके चारों रोड तक खरीदते चले गए हैं, तभी भाग गए हैं।
कितनी रिंग थी?
हाँ जी।
कितनी रिंगें थी?
रिंग नौ दस थी।
उठा के भाग गए?
हाँ जी।
कितने जाने थे?
हाँ जी।
कितने जाने थे?
एक।
एक था? मोना था, सरदार था?
हाँ जी, एक थी। सरदार नहीं थी।
कोई हथियार था उसके पास?
नहीं पता।
कोई नहीं था।
नहीं पता सर।